ਪਤਾ ਫਿਰ ਤਾਂ ਹੈ ਕਹਿੰਦਾ ਵੀ ਵਾਹ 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 ਮਹਾਰਾਜ ਸੱਚੇ ਪਾਤਸ਼ਾਹ, ਵਾਹ ਵਾਹ।
ਵਾਹ, ਉਹ ਅੰਕਲ ਇਹੀ ਕਿਰਪਾ ਕਰਦਾ।
ਇਹੀ ਇਹੀ ਇਹੀ।
ਲੈ ਵੀ ਭਾਈ ਦੂਆ ਬੰਬੂ ਹੋ ਗਿਆ, ਕਰਦਾ ਪੂਰਾ ਬਾਈ। ਇਹਦੇ ਮਾ ਵੀ ਥੋੜੀ ਜਿਹੀ ਡੋਡੀ ਪੈ ਗਈ ਤੀ ਜਿਹੜਾ ਹਾਏ ਲੇਟ ਲੱਗੀ ਤੀ। ਲਓ ਜੀ ਬਾਈ, ਅੰਕਲ ਦੀ ਵਢਾਉਣ ਚੱਲੇ ਠੇਕੇ ਵਾਲੀ ਜ਼ਮੀਨ ਅੱਜ। ਅੰਕਲ ਬਹੁਤ ਔਖਾ ਲੋਟ ਆਇਆ ਕੰਮ,
ਯਾਰ ਖੇਤ ਕਸੂਤਾ ਜਾ ਉਧਰ ਮਸ਼ੀਨਾਂ ਹੈ ਨਹੀਂ, ਬੂਟੇ ਲੱਗੇ ਵੇ ਜ਼ਿਆਦਾ, ਪੰਗਾ ਹੀ ਆ ਉਰੇ ਤਾਂ ਯਾਰ।
ਪੰਗਾ ਹੀ ਹੈ।
ਮਸ਼ੀਨ ਹੁਣ ਹੁਣ ਵੱਢ ਕੇ ਗਈ ਆ ਬਾਬੇ ਦੇ, ਜਿਹੜੀ ਮਰਜ਼ੀ ਲਾ ਲਓ।
ਪੱਕ ਗਏ?
ਕਾਲੇ ਨੂੰ ਇਹ ਕਹਦੇ ਵੇਲੇ ਕੋਲੇ ਵਿਚਾਰੇ ਨੇ ਇਹਨੇ ਵੱਢ ਦੇਣੀ ਸੀ ਜਿਹੜੀ ਦਾ ਜ਼ਿਆਦਾ ਜ਼ਿਆਦਾ ਬਾਗੀ ਬਹੁਤ ਹੀ ਯਾਰ।
ਨਹੀਂ ਪੱਕ ਗਏ ਜਰਾ ਪੱਕ। ਤਾਂ ਅੱਜ ਮਸ਼ੀਨ ਲੱਭੀ ਇੱਕ ਉਧਰ ਏਰੀਏ ਦੀ, ਜੱਗਾ ਕਿਹੜਾ ਮਸ਼ੀਨ ਪਰੇ ਜਾਣਾ ਏ।
ਜੱਗਾ ਮਸ਼ੀਨ ਪਤੇ ਲੈ ਗਿਆ।
ਆਦੀ ਚੱਲੇ ਬਾਈ ਟਰੈਕਟਰ ਪਰ ਹੈ ਜਿਹੜਾ ਅੱਧਾ ਕਿੱਲਾ ਕਿੱਲਾ ਕੇ ਆ।
ਉਹ ਚੱਲ ਜਿਹੜੀ ਦੋ ਮਣ ਹੋ ਜੀ ਦੀਵਾਲੀ ਦੀ ਮਠਿਆਈ ਆ ਜੂ ਯਾਰ, ਫਾਇਦਾ ਤਾਂ ਸਾਲਾ ਫੂਸੇ ਹੋਇਆ
ਹੂੰ ਪਰ ਉਹ ਅੰਕਲ ਵੀ ਲੱਗ ਖੇਤ ਦਾ ਪੰਗਾ ਹੀ ਹੈ।
ਪੰਗਾ ਪੰਗਾ।
ਜ਼ਿਆਦਾ ਹੋਵੇ ਵੀ ਦਸ ਕਿੱਲੇ ਦਾ ਪਲਾਟ ਆ, ਫੇਰ ਭੱਜਿਆ ਜਾਂਦਾ ਅਗਲਾ।
ਹਾਂ ਤਾਂ ਵੀ ਆ, ਹਾਂ ਭੱਜਾ ਕਿੱਲੇ ਖੰਡ ਨੂੰ ਅਗਲਾ ਜਾਂਦਾ ਨਹੀਂ।
ਹਾਂ ਉਹੀ ਚੱਕਰ ਹੈ। ਉਹ ਵੀ ਬਾਈ ਟਾਈਮ ਹੋ ਗਿਆ ਸਾਢੇ ਪੰਜ ਦਾ।
ਇੱਕ ਆਇਆ ਕੱਲ ਦਾ ਟਾਈਮ ਇਹਨੇ ਬਾਈ ਨੇ ਦਿੱਤਾ ਹੋਇਆ ਤਾਂ ਕੱਲ ਸਵੇਰੇ ਪਤਾ ਨਹੀਂ ਕਿਹਦੇ ਇਹ ਪਲਾਓ ਮਾਰ ਕੇ ਆਏ ਦੋ ਕਿੱਲਿਆਂ ਪਰ, ਜਦੇ ਠੇਕੇਦਾਰ ਦੇ ਨਦੀ 'ਚ ਕਰਾਹ ਮਾਰਨ ਚਲੇ ਗਏ।
ਅੱਛਾ ਅੱਛਾ,
ਇਹਦੇ ਕੋਲ ਮਿੰਟ ਦਾ ਟਾਈਮ ਦਾ ਦੋ ਤਿੰਨ ਦਾ ਚੰਗੀਆਂ ਝੱਟਾਂ ਲੱਗੀਆਂ।
ਚਲ ਅੱਜ ਹੋ ਜਾਊਗਾ।
ਅੱਜ ਕੰਮ ਹੋ ਜੂਗਾ।
ਮਾਸਟਰ ਨੇ ਬੂਟੇ ਛਾਂਗ ਤੇ
ਅੱਜ ਵੀ ਇਹਨੇ ਕਈਆਂ ਨੂੰ ਜਵਾਬ ਦਿੱਤਾ, ਇਹਦਾ ਟਾਈਮ ਹੀ ਨਹੀਂ ਲੱਗਦਾ ਯਾਰ, ਕਿਰਾਏ 'ਚ ਟਾਈਮ ਨਹੀਂ ਲੱਗਦਾ ਕਰੇ ਕਿਆ।
ਇੱਧਰ ਮਾਸਟਰ ਨੇ ਬੂਟੇ ਛਾਂਗ ਤੇ ਬਾਈ ਸਾਰੇ ਚੱਕਦੀਆਂ ਗਰੀਬੀਆਂ। ਹੁਣ ਚੱਲੀਏ ਅਸੀਂ ਖਿੱਚ ਕੇ ਬਾਈ, ਸੱਤ ਵਜੇ ਪਹਿਲਾਂ ਮਸ਼ੀਨ ਪਹੁੰਚ ਜਾਣੀ।
ਪਹੁੰਚ ਗਏ ਜੀ, ਪਹੁੰਚ ਗਏ ਮਸ਼ੀਨ ਪਰ।
ਲੈ ਵੀ ਬਾਈ ਪਹੁੰਚ ਗਏ ਖੇਤ ਮਾ। ਮਸ਼ੀਨ ਅੰਕਲ ਪਿੱਛੇ ਹੀ ਰਹਿ ਗਈ ਫਿਰ ਹੈ।
ਮਸ਼ੀਨ ਆ ਜਾਣੀ ਜੀ ਬਸ, ਕੋਈ ਨਹੀਂ।
ਮਸ਼ੀਨ ਨੂੰ ਵੀ ਬਾਈ ਬਹੁਤ ਮੋੜ ਘੇੜ ਤੇ ਅਸੀਂ ਟਾਈਮ ਜੇ ਕੇ ਲਾਏ ਗਏ। ਆਹ ਪਲਾਟ ਰਹਿੰਦਾ ਤਾਂ ਇੱਕ ਛੋਟਾ ਜਿਹਾ, ਹੋਰ ਗਾਂ ਕਰ ਲਈਏ,
ਹਾਂਜੀ ਆਪਾਂ ਕਹਾਂ ਕਰ ਲਓ, ਆਪਾਂ ਤਾਂ ਕਹਾਂ ਕਰ ਲਓ ਜਾਂ ਬਾਪੂ ਘੱਟ ਹੀ ਪਤਾ ਇਹਦਾ। ਜਿਹੜੀ ਪੱਕੀ ਆ
ਐਨ ਪੱਕੀ ਆ।
ਚੰਗਾ ਸਵਾ ਤੇ ਸਾਲਾ ਥੋੜਾ ਜਿਹਾ ਨਰਮਾਇਸ਼ ਜੀ ਰਹੇ ਵਿੱਚ। ਕਹਾਂ ਹੀ ਕਰ ਕਹਾਂ ਹੀ ਕਰ ਲਓ।
ਜਰਾ ਮੋਟ ਨਹੀਂ ਨਹੀਂ ਆ ਜਾਣਾ।
ਹਾਂ
ਦਾਤੀ ਕੇ ਵੱਢ ਗਿਆ ਜੱਗਾ ਸਾਈਡਾਂ
ਹਾਂ ਕੱਲ ਵੱਢ ਕੇ ਤੇ ਸੀ।
ਤੇ ਮਸ਼ੀਨ ਦੀ ਕੱਲ ਹਸਤੀ, ਕੱਲ ਵੱਢ ਗਏ ਤੇ।
ਹਾਂ ਕੱਲ ਵੱਢ ਕੇ ਤੇ ਇਹ ਫੜਾਈ ਮੇਰੀ ਦਾਤੀ।
ਲੈ ਬਾਈ ਦੀਵਾਲੀ ਦੀ ਮਠਿਆਈ ਆਜੂ।
ਨਾ ਦੀਵਾਲੀ ਦਾ ਹੀਲਾ ਹੋ ਜੂ, ਦੀਵਾਲੀ ਦੀ ਮਠਿਆਈ ਆ ਜੂ।
ਕਰੇ ਦੰਦਾ ਗਾਹਾਂ ਮੜਾ ਜਾ। ਪਾਉ ਕੋਲ ਪਹੁੰਚ ਗਏ ਬਾਈ। ਕੀ ਹਾਲ ਆ ਬਾਬੂ?
ਲਓ ਜੀ ਬਾਈ, ਲਾਤ ਲਾ ਗਈ ਇਹਨੂੰ। ਲਓ ਜੀ ਬਾਈ, ਸ਼ਾਮ ਟਾਈਮੇ ਪਹੁੰਚੀ ਮਸ਼ੀਨ, ਸੱਤ ਵੱਜ ਗਏ ਤੇ ਕਿਉਂਕਿ ਇੱਧਰ ਨੂੰ ਬੂਟੇ ਬਾਟੇ ਬਹੁਤ ਆ ਬਾਈ, ਔਖੀ ਹੋ ਆਈ ਐ।
ਕਟਰ ਲੱਗਾ ਇਹਨੂੰ ਲੱਗਿਆ ਵਾ ਕਟਰ ਵੀ ਦੇਖਾਂ। ਕਟਰ ਕਟਰ ਲੱਗਾ ਵਾ।
ਕਟਰ ਲੱਗਿਆ ਲਗਾਇਆ, ਸਿੱਧੀ ਖੇਤ ਮੈਂ ਐਂਟਰ ਹੋਣੀ।
ਵਾਹ ਜੀ ਵਾਹ ਵਾਹ, ਠੀਕ ਆ ਜੀ।
ਚੱਲ ਅੰਕਲ, ਰਾਤ ਬਰਾਤ ਕਿਤੇ ਨਹੀਂ ਵੱਢ ਹੋਣੀ ਚਾਹੀਦੀ ਐ।
ਆਹ ਕੰਮ ਹੁੰਦਾ ਚਾਹੀਦਾ ਯਾਰ, ਉਹ ਨਿਆਣਿਆਂ ਦੀ ਦੀਵਾਲੀ ਮਨਾ ਹੋ ਜੂਗੀ, ਹੋਰ ਤਾਂ ਕੁਝ ਨਹੀਂ।
ਹਾਂ,
ਐਤਕੀ ਬਹੁਤ ਟਾਈਟ ਆ ਕੰਮ।
ਇਹ ਭਾਈ ਬਹੁਤ ਲੇਟ ਲੱਗੀ ਦੀ ਜੀਰੀ ਬਾਈ। ਆ ਜਿਹੜਾ ਰੰਗੇ ਵਾਲਾ ਰਸਤਾ ਨਾ, ਅਸੀਂ ਤਾਂ ਬਹੁਤ ਤੇਜ਼ ਆਏ ਤੇ ਸਾਨੂੰ ਐ ਵੀ ਮਸ਼ੀਨ ਪਹਿਲਾਂ ਪਹੁੰਚ ਜੂਗੇ, ਐ ਨਹੀਂ ਪਤਾ ਮਸ਼ੀਨ ਲੇਟ ਆਈ ਆ। ਉਰੇ
ਇਹਦਾ ਖੜ ਖੜ ਕੇ ਆਉਂਦੀ ਆ ਮਸ਼ੀਨ, ਖੜ ਖੜ ਕੇ।
ਰਸਤੇ ਛੋਟੇ ਆ, ਬੂਟੇ ਜ਼ਿਆਦਾ ਹੈ।
ਉਹ ਬੂਟੇ ਲੋਕਾਂ ਨੇ ਜੜਾਂ ਚ ਲਾਏ ਪਏ ਆ ਭਾਈ, ਬੂਟੇ ਜੜਾਂ ਚ ਲਾਏ ਪਏ ਆ।
ਉਹ ਗਲਤ। ਹਾਂ, ਬੂਟੇ ਬਾਈ ਹੁਣ ਪਹੀਆਂ ਤੇ ਦੂਰ ਚਾਹੀਦਾ ਸਿਸਟਮ, ਜਿਹੜੇ ਨੇੜੇ ਉਹ ਫੇਰ ਪੰਗਾ ਲਾਉਂਦੇ ਆ। ਕੰਮ ਹੋਣਾ ਚਾਹੀਦਾ ਬਾਈ ਟਾਈਮ ਨਾਲ, ਹਨੇਰੇ ਨੂਰੇ ਦਾ ਕੋਈ ਚੱਕਰ ਨਹੀਂ, ਉਸ ਉਸ ਕੋਈ ਨਹੀਂ ਹੈਗੀ ਬਾਈ। ਘੱਟੋ ਘੱਟ ਦੋ ਤਿੰਨ ਕਿਲੋਮੀਟਰ ਦੂਰ ਪੈ ਜਾਂਦਾ ਹੋਣਾ ਬਾਈ ਜਿਹੜਾ ਇਹ ਖੇਤ ਆ। ਅਸੀਂ ਤਾਂ ਆ ਗਏ ਵਿੱਚ ਨੂੰ, ਮਸ਼ੀਨ ਆਈ ਸੜਕ ਸੜਕ। ਲੈ ਭਾਈ, ਲੈ ਕੇ ਬਾਬੇ ਦਾ ਨਾਂ, ਚੱਕ ਦੇ ਕੰਮ। ਬੰਬੂ ਜਿਹਾ ਖੋਲਣ ਲੱਗੇ ਸਾਈਡ ਵਾਲਾ। ਅੰਕਲ ਆਇਆ ਬਾਈ ਮੇਰੇ ਨਾਲ ਜੱਗਾ, ਮਸ਼ੀਨ ਭਰੇ ਆਇਆ ਫਿਰ। ਚੱਲ ਵਧੀਆ ਬਾਈ, ਟਾਈਮ ਨਾਲ ਵਿਹਲੇ ਹੋ ਗਏ। ਬਾਕੀ ਦੀਵਾਲੀ ਦਾ ਨਹੀਂ ਬਾਈ ਸਮਝ ਲੱਗਦਾ, ਕਹਿੰਦੇ ਦੋ ਦਿਨ ਆ, ਵੀਹ ਦੀ ਵੀ ਇੱਕੀ ਦੀ ਵੀ ਹੈ। ਦੇਖਦੇ ਹੁਣ ਕਿਹੜੇ ਦਿਨ ਮਨਾਈਏ। ਗਰਦਾ ਪੂਰਾ ਬਾਈ, ਇਹਦੇ ਮਾ ਵੀ ਥੋੜੀ ਜਿਹੀ ਡੋਡੀ ਪੈ ਗਈ ਤੀ ਜਿਹੜੇ ਆਹ ਲੇਟ ਲੱਗੀ ਤੀ। ਬਾਕੀ ਸ਼ਾਮ ਟਾਈਮ ਬਾਈ ਜਿਹੜੀ ਲਾਗ ਲੂਗ ਰਹਿ ਜਾਂਦੀ ਹਨੇਰੇ 'ਚ ਫਿਰ ਔਖਾ ਹੈ, ਕਿਉਂਕਿ ਮਸ਼ੀਨ ਦੇ ਮੂੰਹ ਤੇ ਤਾਂ ਲਾਈਟਾਂ ਹੈਗੀਆਂ ਏ। ਪਿੱਛੇ ਜਿੱਕਣਾ ਕਿਸੇ ਬੰਦੇ ਨੇ ਵੱਢਣੀ, ਜਿੱਕਣਾ ਆਹ ਸਾਈਡ ਆ ਬਾਈ, ਆ ਟਰਾਲੀ ਵੀ ਖੜੀ ਨਹੀਂ ਦਿਖਦੀ, ਘੱਟੇ ਦਿਖਦੀ ਹੈ ਵੀ, ਫਿਰ ਉਹ ਦਿਖਦਾ ਨਹੀਂ ਹੈਗਾ ਸਿਸਟਮ। ਦਿਨ ਦਾ ਕੰਮ ਦਿਨ ਦਾ ਹੀ ਆ। ਲੈ ਹੁਣ ਅੰਕਲ ਨੂੰ ਕੋਈ ਲਾਗ ਲੂਗ ਨਹੀਂ ਦੇਖਣੀ, ਮਹਾ ਕੱਲ੍ਹ ਨੂੰ ਵੱਢੂ ਹੁਣ ਇਹ ਵੀ ਜਿਹੜੀ ਰਹਿ ਗਈ। ਕਣਕਾਂ 'ਚ ਚੱਲਦੀਆਂ ਹੁੰਦੀਆਂ ਬਾਈ ਐ ਮਸ਼ੀਨਾਂ ਰਾਤ ਨੂੰ। ਹੁਣ ਵੀ ਮਸ਼ੀਨ ਆ ਜਿਹੜੀ ਬਾਈ ਵਾਲੀ, ਬਾਈ ਕਹਿੰਦਾ ਅਠਾਰਾਂ ਉੱਨੀ ਕਿੱਲੇ ਰੋਜ਼ ਦੇ ਵੱਢੀ ਜਾਂਦੇ ਆ। ਬਸ ਬਾਈ ਸਾਡੇ ਏਰੀਏ 'ਚ ਰਹਿ ਗਈ ਦਸ ਪੰਦਰਾਂ ਪਰਸੈਂਟ ਜੀਰੀ ਰਹਿ ਗਈ, ਬਾਕੀ ਤਾਂ ਨਿਬੜੇ ਗਿਆ ਕੰਮ। ਉਹ ਹਨੇਰੇ 'ਚ ਬਾਈ ਦੇਖੋ, ਅੰਕਲ ਵੀ ਦਿਖਦਾ ਨਹੀਂ ਹੈਗਾ ਜੁੰਡੇ ਵੜਦਾ। ਲਓ ਜੀ ਬਾਈ, ਟੈਂਕ ਭਰ ਗਿਆ, ਹਾਰਨ ਵੱਜ ਗਿਆ ਤੇ ਮੈਂ ਫਿਰ ਇੱਧਰ ਜੇ ਲਾ ਲਿਆ, ਉਰੀ ਨੂੰ ਗੇੜਾ ਮਾਰਨਾ ਹੈ। ਹੋਰ ਹੀ ਪਾ ਲੈਣਾ ਅੰਕਲ, ਉਰੀ ਪਾ ਲੈਣਾ
ਹਾਂ ਪੂਰੇ ਆ ਫੜ, ਮੈਂ ਫੌੜਾ ਕੱਢ ਲਵਾਂ ਵਿੱਚੋਂ।
ਬਸ ਠੀਕ ਆ। ਦਾਤੀ ਅੰਕਲ ਹਥਿਆਰ ਰੱਖਦਾ ਵਿੱਚ। ਟੈਂਕ ਗਿਆ ਦਾ ਭਰ ਬਾਈ, ਘੇਰੇ ਛੋਟੇ ਆ, ਫਿਰ ਇੱਕ ਲਾਗ ਪਰੇ ਲਾ ਲਿਆ, ਇੱਥੇ ਹੀ ਪਾ ਲੈਣਾ। ਲਾਣ ਬਹੁਤ ਆ ਬਾਈ ਇਹਦਾ ਵੀ।
ਬੀਜ ਦਾ। ਡੂੰਘਾ ਖੇਤ ਹੈ ਨਿਆਈ ਵਾਲਾ, ਨਾਨ ਫੁੱਲ। ਬੰਬੂਆ ਚੱਲੀ ਜਾ ਚੱਲੀ ਜਾ, ਤੇਰੇ ਪਰੇ ਆਸ ਹੈ। ਅੰਕਲ ਦੇ ਗਾਣੇ ਦੀਵਾਲੀ ਹੈ ਕਹਿੰਦਾ। ਬਾਈ ਆਸ ਹੁੰਦੀ ਉਹ ਹੈ ਕਿਉਂਕਿ ਛੇ ਮਹੀਨੇ ਦੀ ਫਸਲ ਹੁੰਦੀ ਸਭ ਨੂੰ।
ਕਿਰਪਾ ਹੋ ਗਈ।
ਹੋ ਗਈ ਕਿਰਪਾ ਅੰਕਲ ਕਹਿੰਦਾ ਹੋ ਗਈ। ਲੈ ਡੈਕ ਲਾਈਟ ਵਾਲਦੀ ਡੈਕ ਦੀ।
ਜਦ ਸਰਦਾਰ ਜੀ ਆਹ ਚੱਲਦਾ ਨਾ ਫਿਰ ਤਾਂ ਇਹ ਕਹਿੰਦਾ ਵੀ ਵਾਹ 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 ਮਹਾਰਾਜ ਸੱਚੇ ਪਾਤਸ਼ਾਹ ਵਾਹ ਵਾਹ।
ਵਾਹ, ਉਹ ਅੰਕਲ ਇਹੀ ਕਿਰਪਾ ਕਰਦਾ।
ਇਹੀ ਇਹੀ ਇਹੀ।
ਜੇ ਆਹ ਬੰਬੂ ਅੰਕਲ ਅੱਧਾ ਘੰਟਾ ਚੱਲੀ ਜਾਵੇ ਬਾ ਬੇੜੇ ਪਾਰ ਹੈ।
ਬਹੁਤ ਬਹੁਤ ਕਿਰਪਾ ਹੋ ਗਈ ਮਹਾਰਾਜ ਦੀ, ਹੁਣ ਤਾਂ ਬਹੁਤ ਆ, ਬਹੁਤ ਹੋ ਗਈ, ਬਹੁਤ ਬਹੁਤ।
ਲੈ ਜੀ ਦੋ ਬੰਬੂ ਹੋ ਜਵੇ ਬਹੁਤ ਹੈ। ਅੰਕਲ ਸਾਫ ਹੈ ਦੇਖ ਤਾਂ,
ਇਹਦੀ ਜਮਾ ਹੀ ਲੈ ਸੁੱਕੀ ਜਾਂਦੇ ਹੀ ਭਰਨੇ ਵਾਲੀ ਆ।
ਇਹ ਠੀਕ ਹੈ। ਲੈ ਭਾਈ ਇੱਕ ਬੰਬੂ ਪਵਾ ਲਿਆ, ਬਾਕੀ ਰਹਿ ਗਏ ਪੰਜ ਚਾਰ ਘੇਰੇ ਜੇ।
ਭਾਈ ਲਾਗ ਲਾਉਣਾ ਸਾਲਾ ਹੈ ਤਾਂ ਸਹੀ, ਡੱਕਾ ਖਾਸਾ ਛੱਡਿਆ ਵਾ।
ਹਾਂ
ਇੱਕ ਤੇ mahal ਜੱਗਾ ਆਏ ਤੇ ਸੱਪ ਤਾਂ ਬਹੁਤ ਬੜਾ ਮਹਾ ਉੱਥੇ ਪੱਪੂ ਦੇ ਤਾਂ ਜਦੇ ਇੱਧਰ ਨੂੰ ਭੱਜਿਆ ਆ, ਮੈਂ ਤਾਂ ਛੱਡ ਕੇ ਭੱਜਿਆ ਆ ਬਸ।
ਉਰੇ ਤਾਂ ਹੀ ਦਾਤੀ ਛੱਡਤੀ ਅੰਕਲ ਹੈ ਹੁਣ।
ਮੈਂ ਤਾਂ ਦਾਤੀ ਤੈਨੂੰ ਫੜਾਤੀ ਬਸ ਠੀਕ ਆ, ਮੈਂ ਨਹੀਂ ਦਾਤੀ ਨੂੰ ਵੀ
ਹਾਂ ਬਾਈ ਮੈਂ ਉਹੀ ਕਹਿੰਦਾ ਤਾਂ ਵੀ ਨਿਆਈ ਵਾਲਾ ਡੂੰਘਾ ਖੇਤ ਆ, ਸੱਪ ਸੋਲ ਦਾ ਕੁਛ ਨਹੀਂ ਪਤਾ ਹੁੰਦਾ, ਹਨੇਰਾ ਏ।
ਕਿਤੇ ਨਹੀਂ। ਬਹੁਤ ਦਿੱਤੀ ਮਹਾਰਾਜ ਨੇ ਆ, ਸੁੱਖ ਚਾਹੀਦੀ ਆ ਬਹੁਤ ਆ।
ਹੂੰ ਠੀਕ ਆ ਚੱਲ। ਲੈ ਵੀ ਭਾਈ ਦੂਆ ਬੰਬੂ ਹੋ ਗਿਆ, ਠੀਕ ਹੈ ਰਿਹਾ ਸਿਸਟਮ ਬਾਈ। ਜੱਗਾ ਮਸ਼ੀਨ ਪਾਸੇ ਲੰਘ ਰਿਹਾ। ਲੈ ਲੈ ਵੀ ਅੰਕਲ ਕਰਦੇ ਜ਼ੀਰੋ ਲੈਵਲ ਹੁਣ, ਦਾਣਾ ਗਿਰ ਨਾ ਜਾਵੇ ਕੋਈ।
ਹਾਂ
ਬਹੁਤ ਔਖੇ ਮਲੇ ਆ ਅੰਕਲ। ਜੇ ਆਹ ਟਾਈਮ ਵਢਾਈ ਹੋਵੇ ਸਾਲਾ ਨਜ਼ਾਰਾ ਹੀ ਬਹੁਤ ਹੈ, ਨਾ ਗਰਦਾ ਦਿਖਦਾ ਏ ਕਿ ਨਹੀਂ, ਨਾ ਗਰਮੀ ਲੱਗੇ।
ਹਾਂ ਹਾਂ
ਲੈ ਭਾਈ ਚਾਰ ਦਾਣੇ ਹੋ ਗਏ ਸੋਹਣੇ। ਭਾਈ ਜਿਹੜੇ ਲੇਟ ਲੱਗੇ ਆ, ਲੇਟ 'ਚ ਥੋੜ੍ਹਾ ਜਿਹੀ ਬਰਕਤ ਹੈਗੀ ਆ, ਜਿਹੜੇ ਜ਼ਿਆਦਾ ਗੇਤੇ ਉਹ ਰਗੜ ਗਏ। ਲਓ ਜੀ ਬਾਈ, ਜੱਗੇ ਦੇ ਧਾਨ ਵਢਾਉਣ ਤੇ ਬਾਰਵਾਂ ਮੋਟਰ 'ਤੇ ਪਹੁੰਚੇ ਪਿੰਡ ਵਾਲੀ ਪਰ, ਤੇ ਰੋਡੀ ਵੀ ਆ ਗਿਆ ਇੱਧਰ। ਰੋਡੀ ਕੀ ਹਾਲ ਹੈ? ਰੋਟੀ ਦੀਵਾਲੀ ਅੱਜ ਮਨਾਉਣੀ ਕੱਲ੍ਹ ਨੂੰ?
ਵਧੀਆ ਵਧੀਆ ਠੀਕ ਹੈ। ਕੱਲ੍ਹ ਨੂੰ ਆਵੇ ਦੀਵਾਲੀ ਦਾ ਕਹਿੰਦੇ। ਕੋਈ
ਬਾਈ ਅੱਜ ਤਰੀਕ ਹੋ ਗਈ ਵੀਹ, ਹੁਣ ਪਤਾ ਨਹੀਂ ਲੱਗਦਾ ਬਾਈ ਅੱਜ ਵੀਹ ਦੀ ਦੀਵਾਲੀ ਕਿ ਇੱਕੀ ਦੀ ਦੀਵਾਲੀ, ਉਲਝ ਗਿਆ ਕੰਮ।
ਕੋਈ ਸਮਝ ਨਹੀਂ ਲੱਗਦੀ ਹੈਗੀ ਅੱਜ, ਕੋਈ ਸਮਝ ਨਹੀਂ ਹੈਗੀ।
ਹਾਂ ਵਿੱਚੇ ਕਹੀ ਜਾਂਦੇ ਵੀਹ ਦੀ, ਵੈਸੇ ਬਾਈ ਅਸੀਂ ਤਾਂ ਕੱਲ੍ਹ ਨੂੰ ਮਨਾਉਣੀ, ਰੋਡੀ ਨੇ ਵੀ, ਅੱਧੇ ਕੁ ਬੰਦਿਆਂ ਨੇ ਅੱਜ ਮਨਾ ਲੈਣੀ,
ਹੂੰ ਅੱਧਿਆਂ ਨੇ ਤਾਂ ਅੱਜ ਮਨਾ ਲੈਣੀ।
ਪਤਾ ਹੀ ਨਹੀਂ ਲੱਗਦਾ ਨਾ। ਦੇਖ ਲੈ ਤਿਉਹਾਰਾਂ ਦੇ ਦਿਨਾਂ ਨੇ ਰੌਲਾ ਨਹੀਂ ਹੈਗਾ ਪਿੰਡ 'ਚ।
ਕੋਈ ਸਮਝ ਨਹੀਂ ਹੈਗੀ, ਕਹਿੰਦੇ ਘਾਟਾ ਪੈ ਗਿਆ, ਚਾਬੀ ਹੋ ਗਈ।
ਹੂੰ ਬਾਈ ਆ ਯਾਰ ਚਾਬੀ ਗਿਰ ਗਈ ਰੋਡੀ ਕੱਲ ਆ ਮੋਟਰ ਬੱਤੇ ਗਿਆ ਬਾਈ, ਪਤਾ ਨਹੀਂ ਕਿੱਥੇ ਘਾਟਾ ਪੈ ਗਿਆ ਕੰਪਨੀ ਨੂੰ। ਹੁਣ ਚਾਬੀ ਬਗੈਰ ਔਖਾ, ਇਹਦਾ ਤੇਲ ਨਹੀਂ ਪੈਣਾ ਹੈਗਾ। ਰੋਡੀ ਹੋਰ ਕੁਛ ਨਹੀਂ ਹੈਗਾ, ਹੈ ਤਾਂ ਸੌ ਰੁਪਏ ਦੀ ਚੀਜ਼ ਹੈ, ਪਰ ਤੇਲ ਵਾਲੀ ਟੈਂਕੀ ਨੂੰ ਹੋਰ ਚਾਬੀ ਨਹੀਂ ਨਾ ਲੱਗਦੀ ਹੈਗੀ, ਲੌਕ ਨੂੰ ਲੱਗ ਜਾਂਦੀ ਹੈ।
ਹਾਂ। ਹੂੰ ਸਾ- ਸਾਡੇ ਨੂੰ ਤਾਂ ਸਾਡੇ ਨੂੰ ਤਾਂ ਲੱਗ ਜਾਂਦੀ ਹੈ ਇਹ ਚਾਬੀ।
ਹੁਣ ਤੇਲ ਇਹ 'ਚ ਹੈ ਨਹੀਂ। ਤੇ ਤੇਰਾ ਮਾਡਲ ਪੁਰਾਣਾ ਹੈ, ਘਸ ਗਿਆ ਲੌਕ।
ਲਾ ਕੇ ਦੇਖ ਤਾਂ ਲੱਗਦੀ ਨੀ।
ਲੱਗਦੀ ਨਹੀਂ, ਮੈਂ ਦੇਖ ਲਈ।
ਚਾਬੀ ਕਿੱਥੇ?
ਚਾਬੀ ਤਾਂ ਮੇਰੇ ਕੋਲ ਹੈ ਦੂਈ ਪੁਰਾਣੇ ਮੋਟਰਸਾਈਕਲ ਦੀ ਨਾ, ਚਾਬੀ ਤਾਂ ਆਉਨੇ ਹੈ, ਔਨ ਮੈਂ ਹੀ ਗਿਰ ਗਈ ਆ, ਲੌਕ ਘਸ ਗਿਆ। ਇੱਕ ਚਾਬੀ ਵੀ ਇੱਕ ਤੀ ਕੱਲ ਲੱਭੀ ਬਹੁਤ ਆ ਬਾਈ, ਚਾਬੀ ਲੱਭੀ ਨਹੀਂ ਹੈਗੀ, ਸਿਸਟਮ
ਅੱਛਾ, ਫੇਰ ਚੱਲਦੇ ਚੱਲਦੇ ਕਿਤੇ ਗਿਰ ਗਈ ਹੋਣੀ ਫੇਰ ਤਾਂ।
ਗਿਆ ਉਹਦੇ ਤੇ ਡੈਰੀ ਤੱਕੇ ਆ, ਸਮਝ ਨਹੀਂ ਲੱਗੀ ਵੀ ਚਾਬੀ ਗਿਰੀ ਕਿੱਥੇ ਆ।
ਅੱਛਾ।
ਥੋੜੀ ਧੋਤਾ ਬਲਾਦਾ ਅੱਜ ਚਮਕਾ ਤੇ ਬਾਈ ਅੱਜ ਸਾਰੇ ਮੋਟਰ ਮੋਟਰਸਾਈਕਲ ਸਕੂਟਰ ਸਾਈਕਲ ਜੋ ਵੀ ਹੈ।
ਹਾਂ ਹਾਂ, ਵਧੀਆ ਲੱਗਦਾ ਤੂੰ। ਚੱਲ ਚੜਾ ਦਾਂਗੇ।
ਹਾਂ
ਵਧੀਆ ਲੱਗਦੇ ਆ। ਧੋਤਾ ਬਣਾ ਤਾ ਅੱਜ।
ਹੂੰ ਲੈ ਵੀ ਉੱਧਰ ਵੀ ਲੱਗੇ ਧੋ ਧੋਆਈ ਕਰਨਾ ਕੰਮ ਚੱਲਦਾ।
ਹੂੰ
ਰੋਡੀ ਆ ਦੇ ਖੇਤ ਕਿਆ ਬਣਿਆ, ਵਿੱਕੀ ਬਾਈ ਨਾਲ ਕਿਆ ਵਧੀਆ ਬਣਿਆ ਬਾਈ। ਰੂਟਾ ਬੀਟਰ ਗੱਲੇ ਬਾਰਤਾ ਦੂਰ ਤੀਰ ਦੇਖੋ ਬਾਈ, ਜੁੰਡੇ ਜਾਂਡੇ ਪਤਾ ਹੀ ਨਹੀਂ ਹੈਗਾ ਕਿੱਥੇ ਗਏ। ਲੈ ਗੈਫ ਐ ਪਾਪਾ ਜੀ ਪੱਧਰਾ ਕਰਕੇ ਬਰਸੀਨ ਬੀਜ ਗਏ, ਕੰਮ ਪਾਰ।
ਹਾਂ। ਹੂੰ
ਸਾਡੀ ਸਲਾਹ ਬਣਦੀ ਦੀ ਬਾਈ ਰੋਪੜ ਨੂੰ ਜਾਣ ਦੀ, ਵੀ ਕੋਈ ਸੰਦ ਭਾਂਡਾ ਹੱਥ ਵੱਜ ਜਾਂਦਾ ਲੋਟ ਅਜੇ ਕਰਦਾ।
ਕੋਈ ਸਮਝ ਨਹੀਂ ਲੱਗਦੀ ਵੀ ਦੀਵਾਲੀ ਹੈਗੀ ਕਿ ਨਹੀਂ ਹੈਗੀ।
ਦੀਵਾਲੀ ਤਾਂ ਕੱਲ੍ਹ ਨੂੰ ਹੈ ਮਨਾਉਣੀ, ਕਿਉਂਕਿ ਦੀਵਾਲੀ ਤੇ ਇੱਕ ਦਿਨ ਪਹਿਲਾਂ
ਸੁੰਨ ਪਸੰਦ ਹੈ। ਅੱਗੇ ਤਾਂ ਯਾਰ ਪਹਿਲੇ ਹੀ ਦਸ ਦਿਨ ਪਹਿਲੇ ਹੀ ਬੰਬ ਵਜਾਉਣ ਲੱਗ ਜਾਂਦੇ, ਬੰਬ ਵਜਾਉਣ ਲੱਗ ਜਾਂਦੇ ਹੁਣ ਤਾਂ।
ਹੁਣ ਕੰਮ ਘੱਟ ਹੈ। ਰੋਡੀ ਮੇਰੇ ਹਿਸਾਬ ਨਾਲ ਵੀ ਅੱਜ ਸਮਾਨ ਸਸਤਾ ਲੈਣੀ ਲੁੜੀਆਂ ਦੇਖ ਕੇ ਆਈਏ ਨਾ, ਜਾਣਾ ਬਣਦਾ ਏ।
ਹਾਂ, ਲੜੀਆਂ ਲੁੜੀਆਂ ਲੈ ਕੇ ਆਉਂਦੇ ਆ।
ਬਾਕੀ ਬਾਈ ਮੋਟਰ ਪਾਏ ਤੇ ਮੈਂ ਤਾਂ ਦੇਖਣਾ ਵੀ ਉਹਨੇ ਆਉਣ ਦਾ ਮਸ਼ੀਨ ਵਾਲੇ ਨੇ, ਉਹਦੀ ਵਿਚਾਰੇ ਦੀ ਮਸ਼ੀਨ ਹੋ ਗਈ ਦੀ ਬਾਈ ਗੁੱਜਰ ਦੀ ਕੱਲ੍ਹ ਖਰਾਬ ਬਾਈ ਦੀ, ਤਾਂ ਉਹਨੂੰ ਫੋਨ ਕਰਿਆ, ਕਹਿੰਦਾ ਵੀ ਸਮਾਨ ਅੱਧਾ ਕੁ ਮਿਲ ਗਿਆ, ਅੱਧਾ ਕੁ ਰਹਿ ਗਿਆ, ਹੁਣ ਕੱਲ੍ਹ ਨੂੰ ਆਊਂਗਾ। ਮੈਂ ਚੱਲ ਕੋਈ ਨਹੀਂ, ਦੀਵਾਲੀ ਦੇਖ ਲੈ ਹੁਣ ਤੂੰ।
ਹੋਰ ਤਾਂ ਨਹੀਂ ਆਇਆ ਕੋਈ, ਕਿਸੇ ਨੇ ਚਾਬੀ ਚੁੱਬੀ ਚੱਕ ਲਈ?
ਚਾਬੀ ਯਾਰ ਕੁਛ ਨਹੀਂ ਸਾਲੀ ਸਮਝ ਲੱਗੀ ਰੋਡੀ ਕਿੱਥੇ ਗਈ ਕਿੱਥੇ ਨਹੀਂ, ਚਾਬੀ ਨੇ ਤੰਗ ਕਰ ਲਿਆ।
ਗਿਰੀ ਇੱਥੇ ਹੈ।
ਗਿਰੀ ਇੱਥੇ ਹੈ, ਲੱਭੀ ਬਹੁਤ ਹੈ, ਪੰਮੂ ਨੇ ਘਰਦਿਆਂ ਨੇ ਮਿਲਿਓ ਨਹੀਂ ਹੈਗੀ। ਤਾਂ ਉਹ ਕਹਿੰਦਾ ਵੀ ਕੱਲ੍ਹ ਨੂੰ ਆਊਂਗਾ ਜਾਂ ਪਰਸੋਂ ਨੂੰ ਆਊਂਗਾ। ਮੈਂ ਕੋਈ ਕਾਹਲੀ ਨਹੀਂ ਹੈਗੀ, ਦੋ ਖੇਤ ਬਾਈ ਹੈਗਾ ਤੇ ਖੱਤੀ ਵਾਲਾ ਚੱਕ ਹੋ ਗਿਆ ਤਾਂ ਮੈਂ ਕੋਈ ਗੱਲ ਨਹੀਂ, ਜਿਹੜਾ ਹੈਗਾ ਉਹ ਬਾਰ੍ਹਵਾਂ ਚੱਕ ਲਈ, ਐਡਾ ਵੀ ਕੋਈ ਪ੍ਰੋਜੈਕਟ ਨਹੀਂ ਹੈਗਾ। ਹਾਂ ਚੱਲਦੇ ਹੁਣ ਬਾਈ ਰੋਪੜ ਸ਼ਹਿਰ ਨੂੰ, ਦੇਖ ਕੇ ਆਏ ਵੀ ਕਿਆ ਸਿਸਟਮ ਹੈ। ਛੱਲਾ ਜਿਹਾ ਹੀ ਦਾ ਕੱਲਾ ਕੜਾ ਜਿਹਾ। ਹੂੰ ਦੇਖ ਲੈ ਜੇ ਮਿਲਦੀ। ਲੋਰ ਕਾਹਨੂੰ, ਮੈਂ ਕੱਲ ਕੈਪਰੀ ਜੀ ਪਾਈ ਵੀ ਤੀ, ਕੈਪਰੀ ਮੈਂ ਹੈ ਨਹੀਂ, ਕੱਲ ਦੀ ਗੱਲ ਹੈ।
ਪਿੱਛੇ ਹੀ ਗਿਰ ਗਈ ਹੋਣੀ ਉੱਥੇ।
ਪਿੱਛੇ ਹੀ ਗਿਰ ਗਈ। ਹਾਂ।